ਹਾਂਜੀ ਇਹ ਆਪ ਅਸੀਂ ਆਪਣੇ ਖੇਤ ਚੋਂ ਪਾ ਰਹੇ ਆ ਕੋਈ ਵਹਿਲੀ ਜਗ੍ਹਾ ਵੀ ਨਹੀਂ ਸੀ ਹੈਗੀ ਵਿੱਚੋਂ ਅਸੀਂ ਮਿੱਟੀ ਪਾ ਸਕੀਏ ਕਿਉਂਕਿ ਅਸੀਂ ਆਪਣਾ ਝੋਨਾ ਵੇਖ ਤੁਸੀਂ ਦੇਖ ਸਕਦੇ ਹੋ ਝੋਨਾ ਵੀ ਅਸੀਂ ਖਰਾਬ ਕਰਕੇ ਉਥੋਂ ਮਿੱਟੀ ਪਾਟ ਕੇ ਅਸੀਂ ਸੜਕ ਤੇ ਪਾ ਰਹੇ ਤੇ ਅਹੀ ਆ ਬਹੁਤ ਬਹੁਤ ਦਿੱਕਤ ਆ ਗਿਆ ਕੰਮ ਸ਼ੁਰੂ ਕੀਤਾ ਹੈ ਵੀ ਪਾਣੀ ਦੇ ਵਿੱਚੋਂ ਸਾਨੂੰ ਤੁਰ ਕੇ ਹੀ ਲੰਘਣਾ ਪੈ ਜਾਣਾ ਮੋਟਰਸਾਈਕਲ ਵੀ ਨਹੀਂ ਲੰਘਦੇ ਜੇ ਸਾਡੇ ਜਾਂਦੇ ਨੇ ਸਕੂਲ ਟਿਊਸ਼ਨ ਤੇ ਜਾਂਦੇ ਨੇ ਬੱਚੇ ਸਾਡਾ ਇੱਥੇ ਪ੍ਰਾਈਵੇਟ ਸਕੂਲ ਵੀ ਹੈਗਾ ਇੱਥੇ ਜੈਨ ਮਾਡਲ ਬਹੁਤ ਜਿਆਦੀ ਪਰੇਸ਼ਾਨੀ ਆ ਰਹੀ ਸੀ ਬੱਚੇ ਡਿੱਗਦੇ ਹਨ ਸਾਈਕਲਾਂ ਤੋਂ ਛੱਤਾਂ ਮਾਰਦੀਆਂ ਕਰਨ ਕੀ ਆਪ ਬਣਾ ਰਿਹਾ ਜੀ ਆਪਣੀ ਖੇਤ ਜੋ ਮਿੱਟੀ ਚੱਕ ਕੇ ਕੋਲੋਂ ਅਸੀਂ ਆਪਣਾ ਤੇਲ ਫੂਕ ਕੇ ਪਿੰਡ ਵਿੱਚ ਵਿੱਚੋਂ ਸਾਰੇ ਸਾਰੇ ਘਰਾਂ ਉਪਰਤੀ ਅਸੀਂ ਪੈਸੇ ਇਕੱਠੇ ਕਰਕੇ ਸਾਰਾ ਪਿੰਡ ਨਗਰ ਸਾਡੇ ਨਾਲ ਸੰਯੋਗ ਨਾਲ ਕਿੱਦਾਂ ਜੀ ਹਾਂਜੀ ਇਹ ਅਸੀਂ ਆਪਣੇ ਖੇਤ ਚੋਂ ਪਾ ਰਹੇ ਆ ਕੋਈ ਵਿਹਲੀ ਜਗ੍ਹਾ ਵੀ ਨਹੀਂ ਸੀ ਹੈਗੀ ਵੀ ਜਿੱਥੋਂ ਅਸੀਂ ਮਿੱਟੀ ਪੱਟ ਸਕੀਏ ਕਿਉਂਕਿ ਅਸੀਂ ਆਪਣਾ ਝੋਨਾ ਵੇਖ ਸਕਦੇ ਹੋ ਤੁਸੀਂ ਦੇਖ ਸਕਦੇ ਹੋ ਝੋਨਾ ਵੀ ਅਸੀਂ ਖਰਾਬ ਕਰਕੇ ਉੱਥੋਂ ਮਿੱਟੀ ਪੱਟ ਕੇ ਅਸੀਂ ਸੜਕ ਤੇ ਪਾ ਰਹੇ ਆ ਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਨਾਮ ਦੱਸੋ ਜੀ ਮੇਰਾ ਨਾਮ ਜੀ ਜੀਤ ਸਿੰਘ ਹੈ ਮੈਂ ਪਚੈਰ ਮੈਂਬਰ ਵੀ ਆ ਤੇ ਅਸੀਂ ਆ ਬਹੁਤ ਬਹੁਤ ਦਿੱਕਤ ਚ ਆ ਗਿਆ ਕੰਮ ਸ਼ੁਰੂ ਕੀਤਾ ਹੈ ਦੇ ਪਾਣੀ ਦੇ ਵਿੱਚੋਂ ਸਾਨੂੰ ਤੁਰ ਕੇ ਹੀ ਲੰਘਣਾ ਪੈ ਜਾਣਾ ਮੋਟਰਸਾਈਕਲ ਵੀ ਨਹੀਂ ਲੰਘਦੇ ਤੇ ਬੜੇ ਔਖੇ ਹਾਂ ਹੁਣ ਆ ਵੇਖੋ ਜੀ ਆਪ ਪੰਜੀ ਪੰਜੀ ਕਰਕੇ ਆ ਕੰਮ ਪੈੰਦ ਵਾਲਿਆਂ ਲੋਕਾਂ ਕੋਲ ਕਿੰਨੇ ਕੁ ਪੈਸਾ ਹੁੰਦਾ ਹੈ ਕੋਈ ਜਨਸਰੀ ਆ ਕਰਦੇ ਨੇ ਫੈਕਟਰੀਆਂ ਵਾਲੇ ਕੋਈ ਅਸੀਂ ਕਰਨੇ ਆ ਦੋ ਪਿੰਡ ਰੜਤੇ ਬਹੁਤ ਬਹੁਤ ਔਖੇ ਹੋ ਕਰਨੇ ਪੈ ਸਾਡੀ ਮਰਤ ਕੀਤੀ ਜਾਵੇ ਕੀ ਮੰਗ ਕਰਦੇ ਹੋ ਸਰਕਾਰ ਦੀ ਮੰਗ ਕਰਦੇ ਥੋੜਾ ਜਿਹਾ ਰੋਡ ਬਣਾਇਆ ਜਾਏ ਚੱਲਦਾ ਹੋ ਜਾਏ ਸਮਾਨ ਸਾਡਾ ਅਰਦਲੇ ਕੰਮ ਗਾਣਾ ਉਹਣਾ ਸਾਨੂੰ ਬੱਚਿਆਂ ਨੂੰ ਜਾਣਾ ਪਰ ਨਹੀਂ ਜਾਣੇ ਨੂੰ ਯਾਦ ਮੋਰੋ ਖੇੜੀ ਬਹੁਤ ਧੰਵਾ ਇਹ ਤਾਂ ਹੀ ਸਾਡਾ ਬਹੁਤ ਖਰਾ ਹਾਲ ਸੀ ਬੱਚੇ ਸਨ ਜਾਂਦੇ ਨੇ ਸਕੂਲ ਟਿਊਸ਼ਨ ਤੇ ਜਾਂਦੇ ਨੇ ਬੱਚੇ ਸਾਡਾ ਇੱਥੇ ਪ੍ਰਾਈਵੇਟ ਸਕੂਲ ਵੀ ਹੈਗਾ ਇੱਥੇ ਜੈਨ ਮਾਡਲ ਬਹੁਤ ਜਿਆਦੀ ਪਰੇਸ਼ਾਨੀ ਆ ਰਹੀ ਸੀ ਬੱਚੇ ਡਿੱਗਦੇ ਹਨ ਸਾਈਕਲਾਂ ਤੋਂ ਛੱਤਾਂ ਮਾਰਦੀਆਂ ਸਨ ਕੁਝ ਕਰਕੇ ਸਾਡਾ ਹੋਰ ਕਿਸੇ ਨੇ ਕਿਸੇ ਨੇ ਕੋਈ ਵੀ ਸੁਣਵਾਈ ਨਹੀਂ ਕੀਤੀ ਤੇ ਇਸ ਕਰਕੇ ਫਿਰ ਅਸੀਂ ਸਾਰੇ ਇੰਡਸਟਰੀ ਏਰੀਆ ਤੋਂ ਮਦਦ ਲੈ ਕੇ ਪਿੰਡ ਵਾਲੇ ਦੋਵੇਂ ਪਿੰਡਾਂ ਦੇ ਇਕੱਠੇ ਹੋ ਗਏ ਅਸੀਂ ਪੈਸੇ ਇਕੱਠੇ ਕੀਤੇ ਮਾਦਾ ਮੋਤਾ ਚੱਪਾ ਚੁੱਪਾ ਜਾਂ ਇਕੱਠਾ ਕਰਕੇ ਹੁਣ ਅਸੀਂ ਆਪਣੇ ਮਸ਼ੀਨ ਲਾ ਕੇ ਜੇਸੀਬੀ ਅਸੀਂ ਮਿੱਟੀ ਪਵਾ ਰਹੇ ਹਾਂ ਜੀ ਉੱਥੇ ਹੁਣ ਹੋਰ ਸਾਡੀ ਕਿਸੇ ਪ੍ਰਸ਼ਾਸਨ ਨੇ ਨਹੀਂ ਸੁਣੀ ਅਸੀਂ ਤਾਂ ਡਾਕਟਰ ਧਰਮਵੀਰ ਗਾਂਧੀ ਤੱਕ ਵੀ ਅਪਰੋਚ ਕੀਤੀ ਸੀ ਪਰ ਉਹ ਵੀ ਕਹਿੰਦੇ ਸਾਡੇ ਕੋਲ ਕੋਈ ਫੰਡ ਸੜਕਾਂ ਵਾਸਤੇ ਮੌਜੂਦ ਨਹੀਂ ਹੈ ਬਿਲਕੁਲ ਅਸੀਂ ਆਪ ਬਣਾ ਰਿਹਾ ਜੀ ਆਪਣੀ ਖੇਤ ਚੋਂ ਮਿੱਟੀ ਚੱਕ ਕੇ ਕੋਲੋਂ ਅਸੀਂ ਆਪਣਾ ਤੇਲ ਫੂਕ ਕੇ ਪਿੰਡ ਵਿੱਚ ਵਿੱਚੋਂ ਸਾਰੇ ਸਾਰੇ ਘਰ ਪਰਤੀ ਅਸੀਂ ਪੈਸੇ ਇਕੱਠੇ ਕਰਕੇ ਸਾਰਾ ਪਿੰਡ ਨਗਰ ਸਾਡੇ ਨਾਲ ਸੰਯੋਗ ਨਾਲ ਸਾਰਿਆਂ ਦੇ ਨਾਲ ਇੱਥੇ ਆਪਣੇ ਟਰੈਕਟਰ ਟਰਾਲੀਆਂ ਕਰ ਦਿੱਤੀ ਅਸੀਂ ਲਾਏ ਹੋਏ ਨੇ ਅਸੀਂ ਬਦਲਾ ਲੈਣਾ ਚਾਹੁੰਦੇ ਸੀ ਸਾਨੂੰ ਬਦਲਾ ਮਿਲਿਆ ਜੀ ਅਸੀਂ ਆਪਣੇ ਕੰਮ ਕਾਰ ਛੱਡ ਕੇ ਇੱਥੇ ਚਿੱਕੜ ਦੇ ਵਿੱਚ ਆਪ ਲੱਗੇ ਹੋਏ ਆਪ ਸਾਡੇ ਖਪਣਾ ਹੁੰਦੇ ਆ ਆਪਣੇ ਜ਼ਮੀਨ ਦੇ ਵਿੱਚੋਂ ਜਿਹੜੀ ਮਿੱਟੀ ਹੈ ਸਾਡੀ ਮੁੱਲ ਵੇਖਦੀ ਅਸੀਂ ਫਰੀ ਇੱਥੇ ਆਪਣੀ ਸੜਕ 'ਚ ਪਾ ਰਹੇ ਆ